ਇੱਥੋਂ ਫੁੱਲ ਪੁੱਟ ਦਿੱਤੇ, ਬਹੁਤ ਜ਼ਿਆਦਾ ਖਲਾਰਾ ਹੋਇਆ ਸੀ। ਅੱਗੇ ਇੱਥੇ ਲਾਏ ਤੇ ਕੁੱਖ ਵੀ ਨਹੀਂ ਰਹਿ ਗਿਆ। ਥੋੜੀ ਥੋੜੀ ਵਿਰਲੇ ਹੀ ਲਾਓ।
ਉਹ ਹੁੰਦੀ ਆ, ਉਹ ਹੁੰਦੀ
ਹੈਂ, ਨਹੀਂ ਮੱਝਾਂ ਖਾ ਗਈਆਂ ਗੁੱਜਰਾਂ ਦੀਆਂ। ਇਹ ਸਾਰੇ ਫੁੱਲ ਪੁੱਟ ਦਿੱਤੇ ਹੁਣ ਆਪਾਂ। ਬੜਾ ਹੀ ਜ਼ਿਆਦਾ ਖਲਾਰਾ ਪੈ ਜਾਂਦਾ ਇਹਨਾਂ ਨਾਲ ਗੁੱਟੇ ਦੇ। ਜਿੰਨੀ ਮਰਜ਼ੀ ਸਾਫ਼ ਸਫਾਈ ਕਰ ਲਓ, ਇੱਥੇ ਹਾਲ ਇਦਾਂ ਦਾ ਰਹਿਣਾ।
ਸਾਫ਼ ਸਫਾਈ ਰੋਜ਼ ਕਰੋ ਤੇ ਫੇਰ ਰਹਿੰਦਾ। ਇੱਕ ਦਿਨ ਕਰ ਲਈ ਤੇ ਸਾਲ ਚ ਇੱਕ ਵਾਰੀ ਕਰ ਲਈ ਤੇ ਉਹ ਥੋੜੀ ਰਹਿਣੀ।
ਵੀ ਇਹ ਵੀ ਕਿੰਨਾ ਵਧੀਆ ਲੱਗਣ ਡਿਆ ਨੇਗਾ। ਇੱਥੋਂ ਵੇ ਸਿੱਧਾ ਰਸਤਾ ਗੇਟ ਜਿਹਾ।
ਜਾਣੀ ਤੇ
ਓ ਯਾਰ, ਮੈਂ ਤੈਨੂੰ ਕਹਿਣ ਡਿਆ ਨਾ, ਟੁੱਟਣ ਵਾਲੀ ਆ।
ਟੁੱਟ ਜਾਣੀ ਆ ਇੱਥੇ। ਗੁਜਰੀ ਦਾ ਬੜਾ ਵਿਆਹ ਕਰਾਉਣ ਦਾ ਚਾਅ ਤੈਨੂੰ ਹੈ।
ਇਹਨਾਂ ਦੀ ਹੁਣ ਕੈਂਚੀ ਨਾਲ ਕਟਿੰਗ ਕਰਨੀ ਪੈਣੀ ਹਨਾ, ਇਹ ਲੱਗ ਗਏ ਪਹਿਲਾਂ। ਆਹ ਵੇਖ ਵਧੀਆ ਲੱਗਣ ਡਿਆ ਵੀ ਕੱਟ ਕੇ ਲਾਉਣ ਨਾਲ।
ਗਰੰਡਰ ਨਾਲ ਕਰ ਦਾਂਗੇ।
ਗਰੰਡਰ ਨਾਲ ਨਹੀਂ, ਏਦਾਂ ਸਗੋਂ ਸਹੀ ਸੋਨੂੰ ਸਕੀਮ ਸਹੀ ਦੇ ਗਏ ਨਾ।
ਸਹੀ ਆ,
ਪਰ ਇਹ ਫੁੱਲ ਲੱਗਣ ਤੇ ਹੋਏ ਸੀ ਨਾ, ਇਹ ਤਾਂ ਖਲਾਰਾ ਘਰ ਜ਼ਿਆਦਾ ਪੈ ਗਿਆ ਸੀ ਤਾਂ ਪਟਾਤੇ।
ਪਰ ਸੁੱਕ ਜਾਣੇ ਆ ਨਾ, ਇੱਕ ਵਾਰੀ ਸੁੱਕ ਕੇ ਚੱਲਣੇ ਆ ਸਾਰੇ।
ਹੈਂ, ਸੁੱਕ ਜਾਣਗੇ ਤੇ ਆ ਫਿਰ ਇਹ ਚੱਲ ਜਾਣਗੇ।
ਹੂੰ
ਹੂੰ, ਚਲ
ਆਪਰੋ ਪੱਤੇ ਸੜ ਜਾਣੇ ਨਾ।
ਚਲੋ ਕੋਈ ਗੱਲ ਨਹੀਂ, ਕੰਮ ਨਿਬੜਿਆ। ਅਜੇ ਤਾਂ ਹੋਰ ਹੈਗੇ ਘਰ, ਉਹ ਵੀ ਪੁੱਟ ਦੇਣੇ ਕਿਸੇ ਦਿਨ। ਪਕੜੋ ਕਈ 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 ਕਈ।
ਬਾਰਾਂ ਹਜ਼ਾਰ ਤੇ ਭੈਣ ਦੇ ਜਿਹਨੂੰ ਮੁੱਲ ਕਰਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਲਓ ਜੀ, ਜਿਹੜੇ ਵੱਡੇ ਫੁੱਲ ਪੁੱਟੇ ਸੀ ਅਸੀਂ ਤੇ ਉਹ ਆਪਾਂ ਕਹੀ ਨਾਲ ਲਵਾ ਲਏ ਨੇ ਸਰਦਾਰ ਜੀ ਕੋਲ, ਤੋਂ ਉਹ ਚਲੇ ਗਏ ਨੇ ਕੰਮ ਤੇ। ਤੇ ਬਾਕੀ ਜਿਹੜੇ ਫੁੱਲਾਂ ਦੀ ਕਟਿੰਗ ਕਰਾਂਗੀ ਮੈਂ, ਤੇ ਕੱਪੜੇ ਕੱਟਣ ਵਾਲੀ ਕੈਂਚੀ ਨਾਲ ਕਰਦੀ ਪਈ ਆ ਮੈਂ ਕਟਿੰਗ, ਕਿਉਂਕਿ ਬਹੁਤ ਜ਼ਿਆਦਾ ਖਲਾਰਾ ਹੋ ਗਿਆ ਸੀ ਫੁੱਲਾਂ ਦਾ ਤੇ ਕਟਰ ਤੋਂ ਵਗੈਰਾ ਨਹੀਂ ਹੈਗਾ, ਤੇ ਹੁਣ ਅਸੀਂ ਕੈਂਚੀ ਦੀ ਹੈਲਪ ਨਾਲ ਇਹਨਾਂ ਦੀ ਕਟਾਈ ਕਰਾਂਗੇ।
ਵਧੀਆ ਹੋ ਗਿਆ।
ਖਲਾਰਾ ਬੜਾ ਪਿਆ। ਕਟਰ ਜਿਹਾ ਹੁੰਦਾ ਉਦਾਂ ਫੁੱਲ ਕੱਟਣ ਵਾਲਾ, ਉਹ ਹੈ ਨਹੀਂ ਆ। ਇਹ ਦੂਜੇ ਕਟਰ ਨਾਲ ਕਹਿਣ ਡਿਆ ਜਿਹਦੇ ਨਾਲ ਰਾਤੀ ਛੁਰੀਆਂ ਤੱਖੀਆਂ ਕਰਦਾ ਹੈ।
ਹੂੰ। ਉਹਦਾ ਥੋੜਾ ਕੱਟਿਆ ਜਾਣਾ।
ਪੱਤੇ ਪੱਤੇ ਜੇ ਉਹਦਾ ਇਰਾਦਾ ਝਾੜ ਦਾਂਗੇ ਨਾ ਉਹ ਫੁੱਲਾਂ ਦੇ।
ਉਹ ਦੂਜੀ ਹੁੰਦੀ ਵਾਲੀ ਜੀ।
ਚੱਲ ਵੱਧਦੀ ਬੜੀ ਨਾ ਮਿੱਟੀ ਦੇ ਵਿੱਚ।
ਸਾਡੇ ਤੁੜਿਆ ਨਹੀਂ ਨਾ।
ਹੁਣ ਠੀਕ ਆ?
ਹੈ
ਠੀਕ ਆ ਹੁਣ?
ਕੀ?
ਮੈਂ ਹੁਣ ਠੀਕ ਆ।
ਵੇਖ ਨਿੰਗਾ ਡੱਡੂ ਵੇਖ ਕਿੱਡਾ ਤਗੜਾ ਈ।
ਹਾਂਜੀ।
ਡੱਡੂ।
ਕਿੱਥੇ ਵਿੱਚ ਬੈਠਾ?
ਹਾਂ, ਹੀ ਨਿਕਲਿਆ।
ਕਿੱਧਰ ਚੁੱਕਿਆ?
ਏਦਾਂ ਚਾਹੇ ਤਾਂ ਕਰ ਦਈਏ ਇਹਨਾਂ ਨੂੰ।
ਲੈ ਦੇ ਮੈਂ ਕਰ ਲਿਆ। ਤੇਰੀ ਭੈਣ ਦੀ ਸਾਲਿਆ। ਤੇਰੀ ਦੀ ਜੱਟ ਥੱਲੇ ਵੜ ਕੇ ਬਚੇ ਆਉਂਦਾ।
ਵੇ ਇਹਨੂੰ ਵੀ ਥੋੜਾ ਕੱਟੀਏ ਨਿੰਗਾ।
ਰਹਿਣ ਦੋ ਸਗੋਂ ਇਹ।
ਨਹੀਂ, ਇਹਨੂੰ
ਇਹਨੂੰ ਇਹਨੂੰ।
ਤੂੰ ਫੜ। ਹਾਂ ਹਾਂ, ਖਿੱਚਦੇ ਸਾਰੇ। ਇਹ ਸੱਚ ਪਰ ਜਾੜੀ ਇੱਕ ਹਨਾ।
ਹੂੰ।
ਹਾਂ, ਪੁੱਟਦੇ ਹਾਂ।
ਆ ਕੈਂਚੀ ਦਾ ਹੀ ਚੱਲਦਾ।
ਖਿੱਚਦੇ ਇਹਨੂੰ।
ਤੋੜ ਝਾੜਾ ਤਾਂ ਸਾਰੇ ਹੀ।
ਹਾਂ ਹਾਂ, ਤਿਤਲੀਆਂ ਨਾ ਕੱਟੀ। ਇਹਨਾਂ ਨੂੰ ਚੱਲ ਥੋੜਾ ਥੋੜਾ ਤਾਂ ਹੋ ਜਾਣ, ਇੰਨੀ ਬੜੀ ਹਨਾ। ਅੱਗੇ ਬਿਲਕੁਲ ਠਾਂ ਸੀ। ਏਦਾਂ ਥੋੜਾ ਥੋੜਾ ਤਾਂ ਹੀ ਹੋ ਜਾਣਾ।
ਆ ਚਾਚਾ ਬੜੀ ਵਾਸ ਦੋ। ਚੱਲ ਠੀਕ ਆ।
ਨਹੀਂ, ਉਹਨੂੰ ਕੱਟ।
ਥੋੜੇ।
ਆਹ ਵਾਲੇ ਨੂੰ, ਆਹ ਵਾਲੇ। ਤਿਤਲੀਆਂ ਜੀਆਂ ਵਾਲਾ ਉੱਪਰ ਕਰਦੇ ਬੂਟਾ। ਚੁੱਕ ਕੇ ਤਾਂ ਕਰਦੇ। ਇਹਦੇ ਇਹਦੇ ਉੱਪਰ ਹੀ ਕਰਦੇ। ਇਹ ਫੇਰ ਥੱਲੇ ਡਿੱਗ ਗਏ। ਜ਼ਿਆਦਾ ਪਹਾੜੇ ਹੋ ਜਾਂਦੇ ਨਾ ਮਿੱਟੀ ਵਿੱਚ।
ਹੂੰ, ਹੁਣ ਠੀਕ ਹੈ।
ਬੂਟੇ
ਰਾਹ ਚੁੱਕ ਜਾਣਾ ਹੁਣ।
ਨਾ ਵੀ ਆ ਵੀ ਥੋੜ੍ਹੇ ਥੋੜ੍ਹੇ ਜਿਹੜੇ ਨਾਲ ਨਾਲ ਵੱਢਦੇ ਆ। ਤਿਤਲੀ ਵਾਲਾ ਬੂਟਾ ਨਾ ਵੱਢੀ ਪਰ।
ਕਿਹੜਾ?
ਹਾਂ, ਵੱਢਦੇ। ਸਤਿ ਸ੍ਰੀ ਅਕਾਲ। ਉੜਲੇ ਉੜਲੇ ਵਾਲੇ ਵੱਢਦੇ ਹਾਂ।
ਆ ਇਹਨੂੰ ਪੁੱਟ ਕੇ ਲਾ ਲਾਂਗੇ ਨਾ ਹੋਰ ਕਿਤੇ, ਬਥੇਰੀ ਹੋ ਜਾਂਦੀ ਆ ਫੇਰ, ਇੰਨੀ ਪੁੱਟ ਪੁੱਟ ਕੇ ਕਿ ਸੁੱਟੀ ਦੀ ਫੇਰ ਉਨੀ ਉਨੀ ਹੋ ਜਾਂਦੀ। ਚੱਲ ਹੁਣ ਇਹ ਆ ਵੀ ਵਿੱਚ ਵਿੱਚ ਹੀ ਰਹਿਣ ਲੱਗ ਪਏ ਹਨਾ, ਅੱਗੇ ਬਾਹਰ ਬੜੇ ਆ ਗਏ ਸੀ, ਹੁਣ ਸੋਹਣੇ ਲੱਗਣ ਡਏ ਪਏ।
ਹਲੋ ਜੀ।
ਹੋਰ ਲਿਆ ਕੇ ਲਾਵਾਂਗੇ ਨਾ, ਇਹ ਵੱਡੇ ਵੱਡੇ ਪੁੱਟ ਦਾਂਗੇ ਹੁਣ ਤੇ ਬਾਅਦ ਵਿੱਚ ਲਾਵਾਂਗੇ ਨਵੇਂ। ਹੁਣ ਚੁੱਕੀਏ ਖਲਾੜਾ।
ਡੰਗਰਾਂ ਨੇ ਵੀ ਨੀ ਖਾਣੇ ਇਹਦੇ ਕੋਲ।
ਡੱਡੂ ਭੱਜ ਗਿਆ ਕਿ ਨਹੀਂ?
ਉਹ ਕੂਲਰ ਥੱਲੇ ਵੜ ਗਿਆ ਤੁਹਾਡੇ।
ਲੈ ਲੈ।
ਉਹ ਤੇ ਸਾਲਾ ਇਧਰੋਂ ਘੁੰਮ ਕੇ ਐਨ ਵੜ ਜਾਂਦਾ, ਇਧਰੋਂ ਕੱਢਿਆ ਐਨ ਵੜ ਜਾਂਦਾ।
ਉਹ ਇਹਨਾਂ 'ਚ ਹੀ ਰਹਿੰਦਾ ਸੀ ਨਾ, ਉਹ ਵਾਹਵਾ ਸੰਘਣੇ ਜਿਹੇ ਬੂਟੇ ਸੀ ਤੇ ਇਹਨਾਂ ਦੇ ਵਿੱਚ ਵੜਿਆ ਰਹਿੰਦਾ ਸੀ। ਹੁਣ ਉਹ ਵਿਰਲੇ ਹੋ ਗਏ ਤਾਂ। ਲਓ ਜੀ, ਇੱਧਰ ਹੁਣ ਸਾਰਾ ਸਾਫ਼ ਲੱਗਣ ਲੱਗ ਪਿਆ, ਫੁੱਲ ਵਿੱਚ ਵਿੱਚ ਰਹਿਣ ਲੱਗ ਪਏ। ਤੇ ਹੁਣ ਕਿੰਨੇ ਦਿਨਾਂ ਦਾ ਸੋਚਦੀ ਪਈ ਸੀ ਵੀ ਕਰਾਂਗੀ ਕਰਾਂਗੀ, ਪਰ ਤਬੀਅਤ ਖਰਾਬ ਹੋਣ ਕਰਕੇ ਮੈਂ ਕਰਦੀ ਨਹੀਂ ਸੀ ਪਈ। ਤਾਂ ਅੱਜ ਸਾਰੇ ਫੁੱਲ ਜਿਹੜੇ ਸੈੱਟ ਕਰ ਦਿੱਤੇ ਆ ਤੇ ਕੁਛ ਹੋਰ ਲਾਵਾਂਗੇ, ਜਿਹੜੇ ਜ਼ਿਆਦਾ ਖਲਾੜੇ ਵਾਲੇ ਉਹ ਫਿਰ ਪੁੱਟ ਦਾਂਗੇ। ਹੁਣ ਵਧੀਆ ਲੱਗਣ ਲੱਗ ਪਿਆ।
ਕਿਉਂਕਿ ਕਿਆਰੀ ਵਿੱਚ ਫੁੱਲ ਆਣ ਆਣ ਕੇ ਨਾ ਅੱਧੀ ਅੱਧੀ ਜ਼ਮੀਨ ਦੇ ਉੱਤੇ ਆ ਗਏ ਸੀ। ਇਸ ਕਰਕੇ ਕੱਟ ਕੱਟ ਕੇ ਹੁਣ ਥੋੜ੍ਹੇ ਸੈੱਟ ਕਰਨੇ ਪਏ ਅਤੇ ਕੁਛ ਪੁੱਟਣੇ ਪਏ ਆ। ਹੁਣ ਇਹ ਆ ਥੋੜ੍ਹੀ ਸਫਾਈ ਲੱਗਣ ਲੱਗ ਪਈ ਆ, ਅੱਗੇ ਜਾੜ ਜਿਹੀ ਬਹੁਤ ਜ਼ਿਆਦਾ ਲੱਗਦੀ ਸੀ। ਅਤੇ ਚਲੋ ਹੁਣ ਇਸ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਬ ਤੱਕ ਵਾਸਤੇ ਓਕੇ ਬਾਏ।